Punjab ਪੰਜਾਬੀ ਅਤੇ ਪੰਜਾਬੀਅਤ ਦੇ ਲੰਬਰਦਾਰ ਅਦਾਰਾ Ajit ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲਗਾਤਾਰ ਵੰਡੀ ਜਾ ਰਹੀ ਹੈ। ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਲੰਗੋਮਾਹਲ ਪਹੁੰਚੇ ਹੋਏ ਹਾਂ, ਜਿੱਥੇ ਅੱਜ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਖਾਸ ਤੌਰ ਤੇ ਜਿਹੜੇ ਖੇਤੀ ਕਰਦੇ ਕਿਸਾਨ ਨੇ ਉਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾ ਰਹੀ ਹੈ, ਜਿਸ ਦੇ ਲਈ ਲੋੜੀਂਦੀ ਖਾਦ ਹੈ ਉਹ ਇੱਥੇ ਮੁਹੱਈਆ ਕਰਵਾਈ ਜਾ ਰਹੀ ਹੈ। ਪਿੰਡ ਦੇ ਲੋੜਵੰਦ ਕਿਸਾਨ ਨੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਪਿਛਲੇ ਸਮੇਂ ਦੌਰਾਨ ਜਦੋਂ ਹੜ੍ਹ ਆਏ ਸੀ ਤੇ ਹੜ੍ਹਾਂ ਦੇ ਦੌਰਾਨ ਉਹਨਾਂ ਦੀ ਖੇਤੀ ਦਾ ਵੱਡਾ ਨੁਕਸਾਨ ਹੋਇਆ ਸੀ। ਇਸ ਪਿੰਡ ਦੇ ਜਿੰਨੇ ਵੀ ਖੇਤ ਸੀ, ਲਗਭਗ ਪੰਜ ਤੋਂ ਛੇ, ਸੱਤ, ਅੱਠ ਫੁੱਟ, ਨੌ ਫੁੱਟ ਤੱਕ ਪਾਣੀ ਜਿਹੜਾ ਸੀ ਉਹ ਭਰ ਗਿਆ ਸੀ ਤੇ ਜਿਸ ਦੇ ਕਰਕੇ ਜਿਹੜੀ ਖੇਤੀ ਸੀ ਉਹ ਸਾਰੀ ਤਬਾਹ ਹੋ ਗਈ ਸੀ। ਝੋਨੇ ਦੀ ਫਸਲ ਸੀ ਉਹ ਮਰ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਫਿਰ ਪੈਲੀਆਂ ਪੱਧਰੀਆਂ ਕੀਤੀਆਂ ਤੇ ਪੱਧਰੀਆਂ ਕਰਨ ਤੋਂ ਬਾਅਦ ਮੁੜ ਕਣਕ ਦੀ ਜਿਹੜੀ ਹੈ ਉਹ ਬਿਜਾਈ ਕੀਤੀ ਗਈ ਹੈ ਤੇ ਕਣਕ ਦੀ ਬਿਜਾਈ ਦਾ ਜਿਹੜਾ ਇਸ ਤੋਂ ਪਹਿਲਾਂ ਬੀਜ ਵੀ ਵੰਡਿਆ ਗਿਆ ਸੀ ਤੇ ਬੀਜ ਦੇ ਨਾਲ ਨਾਲ ਇਸ ਸਮੇਂ ਦੌਰਾਨ ਖਾਸ ਤੌਰ ਦੇ ਉੱਤੇ ਜਿਹੜੇ ਤੇਲ ਸੀ ਉਹ ਵੀ ਵੰਡ ਕੀਤੀ ਗਈ ਸੀ। ਤਾਂ ਹੁਣ ਜਦੋਂ ਲੋੜ ਹੈ ਖਾਦ ਦੀ ਤਾਂ ਖਾਦ ਵੀ ਜਿਹੜੀ ਆ ਉਹ ਇੱਥੇ ਮੁਹੱਈਆ ਕਰਵਾ ਦਿੱਤੀ ਗਈ ਆ। ਤੇ ਨਾਲ ਗੱਲਬਾਤ ਕਰਦੇ ਆ ਪਿੰਡ ਦੇ ਮੋਹਤਬਾਰ ਸੱਜਣ ਨੇ। ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਖਾਦ ਲੈ ਕੇ ਜਿਹੜੀ ਅਦਾਰਾ Ajit ਦੀ ਟੀਮ ਪਹੁੰਚੀ ਹੋਈ ਹੈ?
ਅ, ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ, ਅ, ਪਿੰਡ ਸਾਡਾ ਲੰਗੋਮਾਹਲ ਆ। ਅਸੀਂ ਅਦਾਰਾ Ajit ਦੇ ਬਹੁਤ ਬਹੁਤ ਤੇ ਆਪਣਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮਤਲਬ ਸਾਡੇ ਲੋੜ ਕਿਸਾਨਾਂ ਦੀ ਖਾਦ ਸਮੱਗਰੀ ਭੇਜੀ ਆ। ਤੇ ਵੈਸੇ ਵੀ ਬਹੁਤ ਜ਼ਰੂਰਤ ਸੀ, ਯੂਰੀਆ ਦੀ ਸ਼ਾਰਟੇਜ ਬਹੁਤ ਚੱਲ ਰਹੀ ਆ ਤੇ ਕਿਸਾਨਾਂ ਨੂੰ ਜ਼ਰੂਰਤ ਸੀ ਇਹਦੀ। ਅਸੀਂ ਬਹੁਤ ਬਹੁਤ ਆਪਣੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਦਾਰਾ Ajit ਦਾ ਕਿ ਜਿਨ੍ਹਾਂ ਨੇ ਸਾਡੀ ਮਤਲਬ ਲੋੜਵੰਦ ਦੀ ਲੋੜ ਪੂਰੀ ਕੀਤੀ ਹੈ।
ਜੀ, ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਹੋਏ ਤੇ ਹੋਏ ਸੀ ਜਦੋਂ ਇਹ ਹੜ੍ਹ ਆਏ ਸੀ?
ਇੱਥੇ ਤਾਂ ਲਗਭਗ ਸੱਠ ਪਰਸੈਂਟ ਹੀ ਸਾਡੇ ਨੁਕਸਾਨ ਹੋ ਗਿਆ ਜੀ। ਇੱਥੋਂ ਮੈਂ ਇਸ ਸਾਈਡ ਨੂੰ ਜੇ ਵੇਖੀਏ ਤਾਂ ਇੱਧਰ ਜ਼ਮੀਨਾਂ ਦੇ ਛੇ ਤੋਂ ਸੱਤ ਫੁੱਟ ਪਾਣੀ ਹੈਗਾ ਸੀਗਾ ਤੇ ਤਕਰੀਬਨ ਜਿਹੜੀ ਫਸਲ ਸੀਗੀ ਉਸ ਟਾਈਮ ਹੈਗੀ ਸੀ ਨਸਾਰੇ ਤੇ ਫਸਲ ਸੀਗੀ ਤੇ ਮਤਲਬ ਜਿਹਦੇ ਕੋਲ ਚੋਂ ਬਿਲਕੁਲ ਝਾੜ ਜਿਹੜਾ ਤਾਂ ਬਿਲਕੁਲ ਖਰਾਬ ਹੋ ਗਿਆ। ਬਲਕਿ ਸਗੋਂ ਸਾਨੂੰ ਮਤਲਬ ਪੈਸੇ ਦੇ ਕੇ ਉਹਨੂੰ ਆਪਣੇ ਕੋਲੋਂ ਤੇ ਉਹਦੀ ਕਟਾਈ ਕਰਾਉਣੀ ਪਈ ਆ, ਕਿਉਂਕਿ ਪਰਾਲੀ ਨੂੰ ਅੱਗ ਵੀ ਨਹੀਂ ਸੀ ਲਾਉਣ ਦਿੰਦੇ ਤੇ ਬਹੁਤ ਜ਼ਿਆਦਾ ਮੁਸ਼ਕਲ ਬਣੀ ਉੱਤੇ, ਸਗੋਂ ਖਰਚਾ ਜਿਹੜਾ ਜ਼ਿਆਦਾ ਚੜਿਆ ਉੱਤੇ ਤੇ ਬਹੁਤ ਜ਼ਿਆਦਾ ਸਾਨੂੰ ਇਹ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਹੁਣ ਕਿੰਨੇ ਕੁ ਜਦੋਂ ਕੋਈ ਵੀ ਰਾਹਤ ਸਮੱਗਰੀ ਮਿਲਦੀ, ਕਿੰਨੀ ਕੁ ਰਾਹਤ ਸਮਝਦੇ ਹੋ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦੀ ਹੈ?
ਬਿਲਕੁਲ ਜੀ, ਬਹੁਤ ਜ਼ਿਆਦਾ। ਇਹ ਮਤਲਬ ਕਿ ਵੱਖ-ਵੱਖ ਸੰਸਥਾਵਾਂ ਨੇ ਜਿਹੜੀ ਇਹ ਬਹੁਤ ਮਦਦ ਕੀਤੀ ਆ ਤੇ ਲੋਕਾਂ ਦਾ ਬਹੁਤ ਜ਼ਿਆਦਾ ਨਾਲ ਸਹਾਰਾ ਮਿਲਿਆ ਲੋਕਾਂ ਨੂੰ, ਬਹੁਤ ਵਧੀਆ ਉਪਲਬਧ ਦਿੱਤੀ ਆ ਜੀ। ਹਾਂਜੀ, ਬੀ ਵੀ ਸਾਨੂੰ ਮਤਲਬ ਕਿ ਆਪਣਾ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਸਰਕਾਰ ਵੱਲੋਂ ਵੀ ਕਾਫੀ ਜਿਹੜਾ ਬੀਜ ਜਿਹੜਾ ਤਕਰੀਬਨ ਲੋਕਾਂ ਨੂੰ ਮਿਲਿਆ ਜੀ।
ਓਕੇ, ਕੀ ਮੰਨਦੇ ਹੋ ਤੁਸੀਂ, ਕਿੰਨੀ ਕੁ ਸਹਾਇਤਾ ਜਿਹੜੀ ਆ ਲੋਕਾਂ ਵਾਸਤੇ ਕਾਰਗਰ ਸਿੱਧ ਹੁੰਦੀ ਹੈ?
ਮੈਂ ਜਗਤਾਰ ਸਿੰਘ, ਮੈਂਬਰ ਪੰਚਾਇਤ ਪਿੰਡ ਲੰਗੋਮਾਹਲ। ਇਹ ਬਹੁਤ ਵਧੀਆ ਗੱਲ ਆ Ajit ਦੀ ਵੀ ਸਾਨੂੰ ਇਹ ਇਹ ਇੱਕ ਹਿਸਾਬ ਨਾਲ ਇਹ ਵੀ ਸਾਨੂੰ ਸਹਾਰਾ ਹੀ ਆ, ਕਿਉਂਕਿ ਗਰੀਬ ਲੋਕ ਨੇ, ਇੱਕ ਕਿਸਾਨ ਇਹਦੀ ਯੂਰੀਆ ਦੀ ਸ਼ਾਰਟੇਜ ਬਹੁਤ ਆ ਰਹੀ ਆ, ਮਿਲ ਨਹੀਂ ਰਹੀ। ਜਿੰਨੀ ਆ ਕੋਈ ਹਿਸਾਬ ਨਾਲ ਆਪਣੀ ਆਪਣੀ ਜਿੰਨੀ ਇਹਦੀ ਜ਼ਿਆਦਾ ਪੈਲੀ ਆ ਉਨੀ ਪਾ ਲੇਗਾ। ਅਸੀਂ ਬਹੁਤ ਧੰਨਵਾਦੀ ਹਾਂ ਵੀ ਇਹ- ਇਹਨਾਂ ਨੇ ਸਾਡੀ ਸਹਾਇਤਾ ਕੀਤੀ ਆ, ਮਦਦ ਕੀਤੀ ਆ। Ajit ਅਖਬਾਰ ਦੇ ਬਹੁਤ ਧੰਨਵਾਦੀ।
Okay, thank you. ਤੁਸੀਂ ਵੀ ਇਸੇ ਪਿੰਡ ਦੇ ਬਾਪੂ ਜੀ?
ਹਾਂਜੀ ਹਾਂਜੀ, ਇਸੇ ਪਿੰਡ ਦੇ।
ਤੁਹਾਡੇ ਕਿੰਨੀ ਕੁ ਫਿਰ ਨੁਕਸਾਨ ਨੁਕਸੂਨ ਹੋਇਆ ਸੀ?
ਨੁਕਸਾਨ ਤਾਂ ਬਹੁਤ ਇੱਧਰ ਲੋਕਾਂ ਦਾ ਹੋਇਆ, ਪਰ ਇਹ ਆ ਵੀ ਸਰਕਾਰਾਂ ਨੇ ਬਾਕੀ ਜਿਹੜੇ ਦੂਸਰੇ ਅਕਾਲੀ ਪਾਰਟੀ ਹੋਈ, ਆਪਣੀ ਆਮ ਪਾਰਟੀ ਹੋਈ, ਖਾਦ ਦਿੱਤਾ, ਆਪਣੇ ਬੀਜ ਦਿੱਤੇ ਇਹਨਾਂ ਨੇ, ਬਾਕੀ ਮੁਆਵਜ਼ਾ ਵੀ ਇਹਨਾਂ ਨੇ ਦਿੱਤਾ। ਬਹੁਤ ਚੰਗਾ ਕੰਮ ਕੀਤਾ ਆਮ ਪਾਰਟੀ ਦੇ ਜਿਹੜੇ ਉੱਤਰ ਉੱਪਰੋਂ ਭਗਵੰਤ ਸਿੰਘ ਮਾਨ ਨੇ ਬਹੁਤ ਲੋਕਾਂ ਦੀ ਬਾਂਹ ਫੜੀ ਆ।
ਜੀ ਜੀ, ਅੱਜ ਖਾਦ ਲੈ ਕੇ ਪਹੁੰਚੇ?
ਖਾਦ ਵੀ ਅੱਜ ਲੈ ਕੇ ਪਹੁੰਚੇ ਆ ਤੇ ਆਪਣੇ Ajit ਵਾਲੇ ਆਏ ਤੁਸੀਂ ਤੇ ਬਹੁਤ ਚੰਗਾ ਕੰਮ ਆ।
ਜੀ।
ਜਿਹੜੇ ਆ ਬਾਰਡਰ ਤੇ ਜਿਹਨਾਂ ਦਾ ਬਿਲਕੁਲ ਜ਼ਿਆਦਾ ਨੁਕਸਾਨ ਹੋਇਆ ਸੱਕੀਆਂ ਅਗਲੇ ਬੰਨੇ, ਉਹਨਾਂ ਵਾਸਤੇ ਖਾਦ ਦੇ ਜਿਹੜੀ ਫਾਰਮ ਭਰ ਕੇ ਦਿੱਤੇ ਆ, ਉਹਨਾਂ ਨੂੰ ਮਿਲ ਜੇ ਤੇ ਕੁਝ ਨਾ ਕੁਝ ਸਹਾਇਤਾ ਹੋ ਜੇ।
ਓਕੇ, ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਬਹੁਤ ਮਿਹਰਬਾਨੀ ਆ Ajit ਦੀ ਜੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਸਾਨੂੰ ਇਹ ਡੁੱਬਦਿਆਂ ਨੂੰ ਬਚਾਇਆ ਇੰਨੀ।
ਤਾਂ ਇੱਥੇ ਹੋਰ ਵੀ ਭਰਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਜਿਹੜੀ ਆ ਖਾਦ ਦੀ ਜਿਹੜੀ ਆ ਵੰਡ ਕੀਤੀ ਜਾ ਰਹੀ ਹੈ?
ਧੰਨਵਾਦ ਭਾਜੀ ਜੀ, Ajit ਅਖਬਾਰ ਵੱਲੋਂ, ਭਾਜੀ ਬਜਿੰਦਰ ਸਿੰਘ ਵੱਲੋਂ ਸਾਡੀ ਬਾਂਹ ਫੜੀ ਜਾਂਦੀ ਆ ਕਿਸਾਨਾਂ ਦੀ। ਬਹੁਤ ਧੰਨਵਾਦ ਕਰਨ ਡਿਆ ਜੀ ਜੀ Ajit ਅਖਬਾਰ ਵਾਲਿਆਂ ਦਾ, ਬਹੁਤ ਧੰਨਵਾਦ।
ਤਾਂ ਹੋਰ ਵੀ ਇੱਥੇ ਮੋਹਤਬਰ ਆਗੂ ਨੇ ਤੇ ਅਦਾਰਾ Ajit ਦੇ ਵੀ ਸਾਡੇ ਪ੍ਰਤੀਨਿਧ ਨੇ ਇੱਥੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ, ਕਿੰਨਾ ਕੁ ਹੜ੍ਹ ਪ੍ਰਭਾਵਿਤ ਸੀ ਇਹਨਾਂ ਇਲਾਕਿਆਂ ਦੇ ਵਿੱਚ, ਤਾਂ ਬਹੁਤ ਵੱਡੀ ਮਾਰ ਪਈ ਸੀ?
ਗੁਰਪਾਲ ਜੀ, ਬੜੀ ਵੱਡੀ ਮਾਰ ਸੀ ਇਹਨਾਂ ਪਿੰਡਾਂ ਦੇ ਵਿੱਚ, ਪਿੰਡ ਕਾਫੀ ਦਿਨ ਡੁੱਬੇ ਰਹੇ ਆ। ਅਦਾਰਾ Ajit ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਉਹਨਾਂ ਦਿਨਾਂ 'ਚ ਇਸ ਖੇਤਰ ਦਾ ਦੌਰਾ ਕਰਕੇ ਗਏ। ਉਹਨਾਂ ਨੇ ਮਹਿਸੂਸ ਕੀਤਾ ਵੀ ਇਹਨਾਂ ਲੋਕਾਂ ਦੀ ਹਰ ਹਾਲਤ ਵਿੱਚ ਸਾਨੂੰ ਮਦਦ ਕਰਨੀ ਚਾਹੀਦੀ ਆ। ਉਸੇ ਦਿਨ ਤੋਂ ਅਦਾਰਾ Ajit, ਪੂਰਾ ਅਦਾਰਾ Ajit ਇਸ ਕੰਮ ਤੇ ਲੱਗ ਗਿਆ। ਪਹਿਲਾਂ ਸੁਧਰੇ ਹੋਏ ਬੀਜ ਲੋਕਾਂ ਨਾਲ ਵੰਡ ਕੀਤੀ, ਡੀਜ਼ਲ ਦੀ ਸਪਲਾਈ ਦਿੱਤੀ ਜਿਨ੍ਹਾਂ ਨੂੰ ਡੀਜ਼ਲ ਦੀ ਲੋੜ ਸੀਗੀ। ਉਹਦੇ ਤੋਂ ਇਲਾਵਾ ਗਰਮ ਕੱਪੜਿਆਂ ਦੇ ਤੌਰ ਤੇ ਇੱਕ ਵਧੀਆ ਕੁਆਲਿਟੀ ਦੇ ਕੰਬਲ ਲੋਕਾਂ ਦੇ ਵਿੱਚ ਵੰਡੇ ਗਏ। ਹੁਣ Ajit ਨੇ ਸੋਚਿਆ ਵੀ ਸਾਨੂੰ ਇਹਨਾਂ ਲੋਕਾਂ ਨੂੰ ਯੂਰੀਆ ਦੀ ਇੱਕ ਤਾਂ ਸ਼ਾਰਟ ਬੜੀ ਹੈ, ਦੂਜੇ ਨੰਬਰ ਤੇ ਇਹ ਆ ਵੀ ਯੂਰੀਆ ਪਾਉਣ ਲਈ ਲੋਕਾਂ ਕੋਲ ਪੈਸੇ ਨਹੀਂ ਸੀ ਹੈਗੇ। ਇਸ ਕਰਕੇ ਅਦਾਰਾ Ajit ਨੇ ਇਹ ਮਹਿਸੂਸ ਕੀਤਾ ਵੀ ਸਾਨੂੰ ਇਹਨਾਂ ਨੂੰ ਯੂਰੀਆ ਵੰਡਣੀ ਚਾਹੀਦੀ ਆ। ਸੋ ਅੱਜ ਵੱਖ-ਵੱਖ ਪਿੰਡਾਂ 'ਚ ਅਸੀਂ Ajit ਵੱਲੋਂ ਯੂਰੀਆ ਵੰਡ ਰਹੇ ਹਾਂ। ਇੱਥੇ ਵੀ ਇੱਕੀ ਲਾਭਪਾਤਰੀ ਕਿਸਾਨਾਂ ਨੂੰ ਜਿਹੜੀ ਉਹ ਯੂਰੀਆ ਦੀ ਵੰਡ ਕੀਤੀ ਜਾ ਰਹੀ ਹੈ।
ਇਹ ਤੁਹਾਡਾ ਵੀ ਇਹੀ ਪਿੰਡ ਹੈ ਜੀ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਰਾਹਤ ਸਮੱਗਰੀ ਵੰਡੀ ਗਈ ਹੈ?
ਅਦਾਰਾ Ajit ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੀ ਜ਼ਿਮੀਂਦਾਰਾਂ ਨੂੰ ਖਾਦ ਸਪਲਾਈ ਯੂਰੀਆ ਕੀਤੀ ਆ।
ਜੀ।
ਹਾਂ, ਬਹੁਤ ਬਹੁਤ ਧੰਨਵਾਦੀ।
Okay, thank ਸੋ ਪਿੰਡ ਲੰਗੋਮਾਹਲ ਦੇ ਇਹ ਕਿਸਾਨ ਨੇ ਜਿਨ੍ਹਾਂ ਨੂੰ ਅੱਜ ਖਾਦ ਉਸ ਦੀ ਵੰਡ ਕੀਤੀ ਜਾ ਰਹੀ ਹੈ ਤੇ ਇੱਥੋਂ ਹੁਣ ਜਿਹੜੇ ਕਿਸਾਨ ਨੇ ਇਸ ਇਲਾਕੇ ਦੇ, ਉਹਨਾਂ ਦੀ ਕਣਕ ਦੀ ਪੈਦਾਵਾਰ ਹੈ, ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਚੰਗੀ ਪੈਦਾਵਾਰ ਹੋਵੇ ਤਾਂ ਜਿਹੜੇ ਪਿਛਲੇ ਸਮੇਂ ਦੌਰਾਨ ਨੁਕਸਾਨ ਹੋਏ ਸੀ ਉਹਨਾਂ ਦਾ ਜ਼ਰੂਰ ਮੁਆਵਜ਼ਾ ਇੱਕ ਤਰੀਕੇ ਦੇ ਨਾਲ ਜਿਹੜਾ ਉਹ ਉਹਨਾਂ ਦੇ ਖਰਚੇ ਆ ਉਹ ਪੂਰੇ ਹੋ ਸਕਣ। ਤਾਂ ਹੋਰ ਵੀ ਵੱਖ-ਵੱਖ ਪਿੰਡਾਂ ਦੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। Punjab ਪੰਜਾਬੀ ਅਤੇ ਪੰਜਾਬੀਅਤ ਦੇ ਲੰਬਰਦਾਰ ਅਦਾਰਾ Ajit ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲਗਾਤਾਰ ਵੰਡੀ ਜਾ ਰਹੀ ਹੈ। ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਲੰਗੋਮਾਹਲ ਪਹੁੰਚੇ ਹੋਏ ਹਾਂ, ਜਿੱਥੇ ਅੱਜ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਖਾਸ ਤੌਰ ਤੇ ਜਿਹੜੇ ਖੇਤੀ ਕਰਦੇ ਕਿਸਾਨ ਨੇ ਉਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾ ਰਹੀ ਹੈ, ਜਿਸ ਦੇ ਲਈ ਲੋੜੀਂਦੀ ਖਾਦ ਆ ਉਹ ਇੱਥੇ ਮੁਹੱਈਆ ਕਰਵਾਈ ਜਾ ਰਹੀ ਹੈ। ਪਿੰਡ ਦੇ ਲੋੜਵੰਦ ਕਿਸਾਨ ਨੇ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਪਿਛਲੇ ਸਮੇਂ ਦੌਰਾਨ ਜਦੋਂ ਹੜ੍ਹ ਆਏ ਸੀ ਤੇ ਹੜ੍ਹਾਂ ਦੇ ਦੌਰਾਨ ਉਹਨਾਂ ਦੀ ਖੇਤੀ ਦਾ ਵੱਡਾ ਨੁਕਸਾਨ ਹੋਇਆ ਸੀ। ਇਸ ਪਿੰਡ ਦੇ ਜਿੰਨੇ ਵੀ ਖੇਤ ਸੀ ਲਗਭਗ ਪੰਜ ਤੋਂ ਛੇ, ਸੱਤ, ਅੱਠ ਫੁੱਟ, ਨੌ ਫੁੱਟ ਤੱਕ ਪਾਣੀ ਜਿਹੜਾ ਸੀ ਉਹ ਭਰ ਗਿਆ ਸੀ ਤੇ ਜਿਸ ਦੇ ਕਰਕੇ ਜਿਹੜੀ ਖੇਤੀ ਸੀ ਉਹ ਸਾਰੀ ਤਬਾਹ ਹੋ ਗਈ ਸੀ। ਝੋਨੇ ਦੀ ਫਸਲ ਸੀ ਉਹ ਮਰ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਫਿਰ ਪੈਲੀਆਂ ਪੱਧਰੀਆਂ ਕੀਤੀਆਂ ਤੇ ਪੱਧਰੀਆਂ ਕਰਨ ਤੋਂ ਬਾਅਦ ਮੁੜ ਕਣਕ ਦੀ ਜਿਹੜੀ ਹੈ ਉਹ ਬਿਜਾਈ ਕੀਤੀ ਗਈ ਹੈ ਤੇ ਕਣਕ ਦੀ ਬਿਜਾਈ ਦਾ ਜਿਹੜਾ ਇਸ ਤੋਂ ਪਹਿਲਾਂ ਬੀਜ ਵੀ ਵੰਡਿਆ ਗਿਆ ਸੀ ਤੇ ਬੀਜ ਦੇ ਨਾਲ ਨਾਲ ਇਸ ਸਮੇਂ ਦੌਰਾਨ ਖਾਸ ਤੌਰ ਦੇ ਉੱਤੇ ਜਿਹੜੇ ਤੇਲ ਸੀ ਉਹ ਵੀ ਵੰਡ ਕੀਤੀ ਗਈ ਸੀ। ਤਾਂ ਹੁਣ ਜਦੋਂ ਲੋੜ ਹੈ ਖਾਦ ਦੀ ਤਾਂ ਖਾਦ ਵੀ ਜਿਹੜੀ ਆ ਉਹ ਇੱਥੇ ਮੁਹੱਈਆ ਕਰਵਾ ਦਿੱਤੀ ਗਈ ਆ। ਤੇ ਨਾਲ ਗੱਲਬਾਤ ਕਰਦੇ ਆ ਪਿੰਡ ਦੇ ਮੋਹਤਬਾਰ ਸੱਜਣ ਨੇ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਖਾਦ ਲੈ ਕੇ ਜਿਹੜੀ ਅਦਾਰਾ Ajit ਦੀ ਟੀਮ ਪਹੁੰਚੀ ਹੋਈ ਹੈ?
ਅ, ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ, ਅ, ਪਿੰਡ ਸਾਡਾ ਲੰਗੋਮਾਹਲ ਆ। ਅਸੀਂ ਅਦਾਰਾ Ajit ਦੇ ਬਹੁਤ ਬਹੁਤ ਤੇ ਆਪਣਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮਤਲਬ ਸਾਡੇ ਲੋੜ ਕਿਸਾਨਾਂ ਦੀ ਖਾਦ ਸਮੱਗਰੀ ਭੇਜੀ ਆ। ਤੇ ਵੈਸੇ ਵੀ ਬਹੁਤ ਜ਼ਰੂਰਤ ਸੀ, ਯੂਰੀਆ ਦੀ ਸ਼ਾਰਟੇਜ ਬਹੁਤ ਚੱਲ ਰਹੀ ਆ ਤੇ ਕਿਸਾਨਾਂ ਨੂੰ ਜ਼ਰੂਰਤ ਸੀ ਇਹਦੀ। ਅਸੀਂ ਬਹੁਤ ਬਹੁਤ ਆਪਣੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਦਾਰਾ Ajit ਦਾ ਕਿ ਜਿਨ੍ਹਾਂ ਨੇ ਸਾਡੀ ਮਤਲਬ ਲੋੜਵੰਦ ਦੀ ਲੋੜ ਪੂਰੀ ਕੀਤੀ ਹੈ।
ਜੀ, ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਹੋਏ ਤੇ ਹੋਏ ਸੀ ਜਦੋਂ ਇਹ ਹੜ੍ਹ ਆਏ ਸੀ?
ਇੱਥੇ ਤਾਂ ਲਗਭਗ ਸੱਠ ਪਰਸੈਂਟ ਹੀ ਸਾਡੇ ਨੁਕਸਾਨ ਹੋ ਗਿਆ ਜੀ। ਇੱਥੋਂ ਮੈਂ ਇਸ ਸਾਈਡ ਨੂੰ ਜੇ ਵੇਖੀਏ ਤੇ ਇੱਧਰ ਜ਼ਮੀਨਾਂ ਦਾ ਛੇ ਤੋਂ ਸੱਤ ਫੁੱਟ ਪਾਣੀ ਹੈਗਾ ਸੀਗਾ ਤੇ ਤਕਰੀਬਨ ਜਿਹੜੀ ਫਸਲ ਸੀਗੀ ਉਸ ਟਾਈਮ ਹੈਗੀ ਸੀ ਨਸਾਰੇ ਤੇ ਫਸਲ ਸੀਗੀ ਤੇ ਮਤਲਬ ਜਿਹਦੇ ਕੋਲ ਚੋਂ ਬਿਲਕੁਲ ਝਾੜ ਜਿਹੜਾ ਤਾਂ ਬਿਲਕੁਲ ਖਰਾਬ ਹੋ ਗਿਆ। ਬਲਕਿ ਸਗੋਂ ਸਾਨੂੰ ਮਤਲਬ ਪੈਸੇ ਦੇ ਕੇ ਉਹਨੂੰ ਆਪਣੇ ਕੋਲੋਂ ਤੇ ਉਹਦੀ ਕਟਾਈ ਕਰਾਉਣੀ ਪਈ ਆ, ਕਿਉਂਕਿ ਪਰਾਲੀ ਨੂੰ ਅੱਗ ਵੀ ਨਹੀਂ ਸੀ ਲਾਉਣ ਦਿੰਦੇ ਤੇ ਬਹੁਤ ਜ਼ਿਆਦਾ ਮੁਸ਼ਕਲ ਬਣੀ ਉੱਤੇ, ਸਗੋਂ ਖਰਚਾ ਜਿਹੜਾ ਜ਼ਿਆਦਾ ਚੜਿਆ ਉੱਤੇ ਤੇ ਬਹੁਤ ਜ਼ਿਆਦਾ ਸਾਨੂੰ ਇਹ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਹੁਣ ਕਿੰਨੇ ਕੁ ਜਦੋਂ ਕੋਈ ਵੀ ਰਾਹਤ ਸਮੱਗਰੀ ਮਿਲਦੀ, ਕਿੰਨੀ ਕੁ ਰਾਹਤ ਸਮਝਦੇ ਹੋ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਥੋੜਾ ਜਿਹਾ ਮਹਿਸੂਸ ਹੁੰਦੀ ਹੈ?
ਬਿਲਕੁਲ ਜੀ, ਬਹੁਤ ਜ਼ਿਆਦਾ ਇਹ ਮਤਲਬ ਕਿ ਵੱਖ-ਵੱਖ ਸੰਸਥਾਵਾਂ ਨੇ ਜਿਹੜੀ ਇਹ ਬਹੁਤ ਮਦਦ ਕੀਤੀ ਆ ਤੇ ਲੋਕਾਂ ਦਾ ਬਹੁਤ ਜ਼ਿਆਦਾ ਨਾਲ ਸਹਾਰਾ ਮਿਲਿਆ ਲੋਕਾਂ ਨੂੰ, ਬਹੁਤ ਵਧੀਆ ਉਪਲਬਧ ਦਿੱਤੀ ਆ ਜੀ। ਹਾਂਜੀ, ਬੀ ਵੀ ਸਾਨੂੰ ਮਤਲਬ ਕਿ ਆਪਣਾ ਜਿੱਦਾਂ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਸਰਕਾਰ ਵੱਲੋਂ ਵੀ ਕਾਫੀ ਜਿਹੜਾ ਬੀਜ ਜਿਹੜਾ ਤਕਰੀਬਨ ਲੋਕਾਂ ਨੂੰ ਮਿਲਿਆ ਜੀ।
ਓਕੇ, ਕੀ ਮੰਨਦੇ ਹੋ ਤੁਸੀਂ ਕਿੰਨੀ ਕੁ ਸਹਾਇਤਾ ਜਿਹੜੀ ਆ ਲੋਕਾਂ ਵਾਸਤੇ ਕਾਰਗਰ ਸਿੱਧ ਹੁੰਦੀ ਹੈ?
ਮੈਂ ਜਗਤਾਰ ਸਿੰਘ, ਮੈਂਬਰ ਪੰਚਾਇਤ ਪਿੰਡ ਲੰਗੋਮਾਹਲ। ਇਹ ਬਹੁਤ ਵਧੀਆ ਗੱਲ ਆ Ajit ਦੀ ਵੀ ਸਾਨੂੰ ਇਹ ਇਹ ਇੱਕ ਹਿਸਾਬ ਨਾਲ ਇਹ ਵੀ ਸਾਨੂੰ ਸਹਾਰਾ ਹੀ ਆ, ਕਿਉਂਕਿ ਗਰੀਬ ਲੋਕ ਨੇ, ਇੱਕ ਕਿਸਾਨ ਇਹਦੀ ਯੂਰੀਆ ਦੀ ਸ਼ਾਰਟੇਜ ਬਹੁਤ ਆ ਰਹੀ ਆ, ਮਿਲ ਨਹੀਂ ਰਹੀ। ਜਿੰਨੀ ਆ ਕੋਈ ਹਿਸਾਬ ਨਾਲ ਆਪਣੀ ਆਪਣੀ ਜਿੰਨੀ ਇਹਦੀ ਜ਼ਿਆਦਾ ਪੈਲੀ ਆ ਉਨੀ ਪਾ ਲੇਗਾ। ਅਸੀਂ ਬਹੁਤ ਧੰਨਵਾਦੀ ਹਾਂ ਵੀ ਇਹ- ਇਹਨਾਂ ਨੇ ਸਾਡੀ ਸਹਾਇਤਾ ਕੀਤੀ ਆ, ਮਦਦ ਕੀਤੀ ਆ। Ajit ਅਖਬਾਰ ਦੇ ਬਹੁਤ ਧੰਨਵਾਦੀ।
ਓਕੇ, thank you. ਤੁਸੀਂ ਵੀ ਇਸੇ ਪਿੰਡ ਦੇ ਬਾਪੂ ਜੀ?
ਹਾਂਜੀ ਹਾਂਜੀ, ਇਸੇ ਪਿੰਡ ਦੇ।
ਤੁਹਾਡੇ ਕਿੰਨੇ ਕੁ ਫਿਰ ਨੁਕਸਾਨ ਨੁਕਸੂਨ ਹੋਇਆ ਸੀ?
ਨੁਕਸਾਨ ਤੇ ਬਹੁਤ ਇੱਧਰ ਲੋਕਾਂ ਦਾ ਹੋਇਆ, ਪਰ ਇਹ ਆ ਵੀ ਸਰਕਾਰਾਂ ਨੇ ਬਾਕੀ ਜਿਹੜੇ ਦੂਸਰੇ ਅਕਾਲੀ ਪਾਰਟੀ ਹੋਈ, ਆਪਣੀ ਆਮ ਪਾਰਟੀ ਹੋਈ, ਖਾਦ ਦਿੱਤਾ, ਆਪਣੇ ਬੀਜ ਦਿੱਤੇ ਇਹਨਾਂ ਨੇ, ਬਾਕੀ ਮੁਆਵਜ਼ਾ ਵੀ ਇਹਨਾਂ ਨੇ ਦਿੱਤਾ। ਬਹੁਤ ਚੰਗਾ ਕੰਮ ਕੀਤਾ ਆਮ ਪਾਰਟੀ ਦੇ ਜਿਹੜੇ ਉੱਤਰ ਉੱਪਰੋਂ ਭਗਵੰਤ ਸਿੰਘ ਮਾਨ ਨੇ ਬਹੁਤ ਲੋਕਾਂ ਦੀ ਬਾਂਹ ਫੜੀ ਆ।
ਜੀ ਜੀ, ਅੱਜ ਖਾਦ ਲੈ ਕੇ ਪਹੁੰਚੇ?
ਖਾਦ ਵੀ ਅੱਜ ਲੈ ਕੇ ਪਹੁੰਚੇ ਆ ਤੇ ਆਪਣੇ Ajit ਵਾਲੇ ਆਏ ਤੁਸੀਂ ਤੇ ਬਹੁਤ ਚੰਗਾ ਕੰਮ ਆ।
ਜੀ।
ਜਿਹੜੇ ਆ ਬਾਰਡਰ ਤੇ ਜਿਹਨਾਂ ਦਾ ਬਿਲਕੁਲ ਜ਼ਿਆਦਾ ਨੁਕਸਾਨ ਹੋਇਆ ਸੱਕੀਆਂ ਅਗਲੇ ਬੰਨੇ, ਉਹਨਾਂ ਵਾਸਤੇ ਖਾਦ ਦੇ ਜਿਹੜੀ ਫਾਰਮ ਭਰ ਕੇ ਦਿੱਤੇ ਆ, ਉਹਨਾਂ ਨੂੰ ਮਿਲ ਜੇ ਤੇ ਕੁਝ ਨਾ ਕੁਝ ਸਹਾਇਤਾ ਹੋ ਜੇ।
ਓਕੇ, ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ
ਮੈਂ ਤੇ ਬਹੁਤ ਮਿਹਰਬਾਨੀ ਆ Ajit ਦੀ ਜੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਸਾਨੂੰ ਇਹ ਡੁੱਬਦਿਆਂ ਨੂੰ ਬਚਾਇਆ ਇੰਨੀ।
ਤਾਂ ਇੱਥੇ ਹੋਰ ਵੀ ਭਰਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਜਿਹੜੀ ਆ ਖਾਦ ਦੀ ਜਿਹੜੀ ਆ ਵੰਡ ਕੀਤੀ ਜਾ ਰਹੀ ਹੈ?
ਧੰਨਵਾਦ ਭਾਜੀ ਜੀ ਸ- ਅ, Ajit ਅ, ਅਖਬਾਰ ਵੱਲੋਂ, ਭਾਜੀ ਬਜਿੰਦਰ ਸਿੰਘ ਵੱਲੋਂ ਸਾਡੀ ਬਾਂਹ ਫੜੀ ਜਾਂਦੀ ਆ ਕਿਸਾਨਾਂ ਦੀ। ਬਹੁਤ ਧੰਨਵਾਦ ਕਰਨ ਡਿਆ ਜੀ ਸ- ਜੀ ਜੀ- Ajit ਅਖਬਾਰ ਵਾਲਿਆਂ ਦਾ ਬਹੁਤ ਧੰਨਵਾਦ।
ਤਾਂ ਹੋਰ ਵੀ ਇੱਥੇ ਬਹੁਤ ਆਗੂ ਨੇ ਤੇ ਅਦਾਰਾ Ajit ਦੇ ਵੀ ਸਾਡੇ ਪ੍ਰਤੀਨਿਧ ਨੇ ਇੱਥੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ, ਕਿੰਨਾ ਕੁ ਹੜ੍ਹ ਪ੍ਰਭਾਵਿਤ ਸੀ ਇਹਨਾਂ ਇਲਾਕਿਆਂ ਦੇ ਵਿੱਚ, ਤਾਂ ਬਹੁਤ ਵੱਡੀ ਮਾਰ ਪਈ ਸੀ?
ਗੁਰਪਾਲ ਜੀ, ਬੜੀ ਵੱਡੀ ਮਾਰ ਸੀ ਇਹਨਾਂ ਪਿੰਡਾਂ ਦੇ ਵਿੱਚ, ਇਹ ਪਿੰਡ ਕਾਫੀ ਦਿਨ ਡੁੱਬੇ ਰਹੇ ਆ। ਅਦਾਰਾ Ajit ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਉਹਨਾਂ ਦਿਨਾਂ 'ਚ ਇਸ ਖੇਤਰ ਦਾ ਦੌਰਾ ਕਰਕੇ ਗਏ। ਉਹਨਾਂ ਨੇ ਮਹਿਸੂਸ ਕੀਤਾ ਵੀ ਇਹਨਾਂ ਲੋਕਾਂ ਦੀ ਹਰ ਹਾਲਤ ਵਿੱਚ ਸਾਨੂੰ ਮਦਦ ਕਰਨੀ ਚਾਹੀਦੀ ਆ। ਉਸੇ ਦਿਨ ਤੋਂ ਅਦਾਰਾ Ajit, ਪੂਰਾ ਅਦਾਰਾ Ajit ਇਸ ਕੰਮ ਤੇ ਲੱਗ ਗਿਆ। ਪਹਿਲਾਂ ਸੁਧਰੇ ਹੋਏ ਬੀਜ ਲੋਕਾਂ ਨਾਲ ਵੰਡ ਕੀਤੀ, ਡੀਜ਼ਲ ਦੀ ਸਪਲਾਈ ਦਿੱਤੀ ਜਿਨ੍ਹਾਂ ਨੂੰ ਡੀਜ਼ਲ ਦੀ ਲੋੜ ਸੀਗੀ। ਉਹਦੇ ਤੋਂ ਇਲਾਵਾ ਗਰਮ ਕੱਪੜਿਆਂ ਦੇ ਤੌਰ ਤੇ ਇੱਕ ਵਧੀਆ ਕੁਆਲਿਟੀ ਦੇ ਕੰਬਲ ਲੋਕਾਂ ਦੇ ਵਿੱਚ ਵੰਡੇ ਗਏ। ਹੁਣ Ajit ਨੇ ਸੋਚਿਆ ਵੀ ਸਾਨੂੰ ਇਹਨਾਂ ਲੋਕਾਂ ਨੂੰ ਯੂਰੀਆ ਦੀ ਇੱਕ ਤਾਂ ਸ਼ਾਰਟ ਬੜੀ ਹੈ, ਦੂਜੇ ਨੰਬਰ ਤੇ ਇਹ ਆ ਵੀ ਯੂਰੀਆ ਪਾਉਣ ਲਈ ਲੋਕਾਂ ਕੋਲ ਪੈਸੇ ਨਹੀਂ ਸੀ ਹੈਗੇ, ਇਸ ਕਰਕੇ ਅਦਾਰਾ Ajit ਨੇ ਇਹ ਮਹਿਸੂਸ ਕੀਤਾ ਵੀ ਸਾਨੂੰ ਇਹਨਾਂ ਨੂੰ ਯੂਰੀਆ ਵੰਡਣੀ ਚਾਹੀਦੀ ਆ। ਸੋ ਅੱਜ ਵੱਖ-ਵੱਖ ਪਿੰਡਾਂ 'ਚ ਅਸੀਂ Ajit ਵੱਲੋਂ ਯੂਰੀਆ ਵੰਡ ਰਹੇ ਹਾਂ। ਇੱਥੇ ਵੀ ਇੱਕੀ ਲਾਭਪਾਤਰੀ ਕਿਸਾਨਾਂ ਨੂੰ ਜਿਹੜੀ ਉਹ ਯੂਰੀਆ ਦੀ ਵੰਡ ਕੀਤੀ ਜਾ ਰਹੀ।
ਇਹ ਤੁਹਾਡਾ ਵੀ ਇਹੀ ਪਿੰਡ ਹੈ ਜੀ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਰਾਹਤ ਸਮੱਗਰੀ ਵੰਡੀ ਗਈ ਹੈ?
ਅਦਾਰਾ Ajit ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੀ ਜ਼ਿਮੀਂਦਾਰਾਂ ਨੂੰ ਖਾਦ ਸਪਲਾਈ ਯੂਰੀਆ ਕੀਤੀ ਆ।
ਜੀ।
ਹਾਂ, ਬਹੁਤ ਬਹੁਤ ਧੰਨਵਾਦੀ।
ਸੋ ਪਿੰਡ ਲੰਗੋਮਾਹਲ ਦੇ ਇਹ ਕਿਸਾਨ ਨੇ ਜਿਨ੍ਹਾਂ ਨੂੰ ਅੱਜ ਖਾਦ ਉਸ ਦੀ ਵੰਡ ਕੀਤੀ ਜਾ ਰਹੀ ਹੈ ਤੇ ਇੱਥੋਂ ਹੁਣ ਜਿਹੜੇ ਕਿਸਾਨ ਨੇ ਇਸ ਇਲਾਕੇ ਦੇ, ਉਹਨਾਂ ਦੀ ਕਣਕ ਦੀ ਪੈਦਾਵਾਰ ਹੈ, ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਚੰਗੀ ਪੈਦਾਵਾਰ ਹੋਵੇ ਤਾਂ ਜਿਹੜੇ ਪਿਛਲੇ ਸਮੇਂ ਦੌਰਾਨ ਨੁਕਸਾਨ ਹੋਏ ਸੀ ਉਹਨਾਂ ਦਾ ਜ਼ਰੂਰ ਮੁਆਵਜ਼ਾ ਇੱਕ ਤਰੀਕੇ ਦੇ ਨਾਲ ਜਿਹੜਾ ਉਹ ਉਹਨਾਂ ਦੇ ਖਰਚੇ ਆ ਉਹ ਪੂਰੇ ਹੋ ਸਕਣ। ਤਾਂ ਹੋਰ ਵੀ ਵੱਖ-ਵੱਖ ਪਿੰਡਾਂ ਦੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। Punjab ਪੰਜਾਬੀ ਅਤੇ ਪੰਜਾਬੀਅਤ ਦੇ ਲੰਬਰਦਾਰ ਅਦਾਰਾ Ajit ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲਗਾਤਾਰ ਵੰਡੀ ਜਾ ਰਹੀ ਹੈ। ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਲੰਗੋਮਾਹਲ ਪਹੁੰਚੇ ਹੋਏ ਹਾਂ, ਜਿੱਥੇ ਅੱਜ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਖਾਸ ਤੌਰ ਤੇ ਜਿਹੜੇ ਖੇਤੀ ਕਰਦੇ ਕਿਸਾਨ ਨੇ ਉਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾ ਰਹੀ ਹੈ, ਜਿਸ ਦੇ ਲਈ ਲੋੜੀਂਦੀ ਖਾਦ ਆ ਉਹ ਇੱਥੇ ਮੁਹੱਈਆ ਕਰਵਾਈ ਜਾ ਰਹੀ ਹੈ। ਪਿੰਡ ਦੇ ਲੋੜਵੰਦ ਕਿਸਾਨ ਨੇ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਪਿਛਲੇ ਸਮੇਂ ਦੌਰਾਨ ਜਦੋਂ ਹੜ੍ਹ ਆਏ ਸੀ ਤੇ ਹੜ੍ਹਾਂ ਦੇ ਦੌਰਾਨ ਉਹਨਾਂ ਦੀ ਖੇਤੀ ਦਾ ਵੱਡਾ ਨੁਕਸਾਨ ਹੋਇਆ ਸੀ। ਇਸ ਪਿੰਡ ਦੇ ਜਿੰਨੇ ਵੀ ਖੇਤ ਸੀ ਲਗਭਗ ਪੰਜ ਤੋਂ ਛੇ, ਸੱਤ, ਅੱਠ ਫੁੱਟ, ਨੌ ਫੁੱਟ ਤੱਕ ਪਾਣੀ ਜਿਹੜਾ ਸੀ ਉਹ ਭਰ ਗਿਆ ਸੀ ਤੇ ਜਿਸ ਦੇ ਕਰਕੇ ਜਿਹੜੀ ਖੇਤੀ ਸੀ ਉਹ ਸਾਰੀ ਤਬਾਹ ਹੋ ਗਈ ਸੀ। ਝੋਨੇ ਦੀ ਫਸਲ ਸੀ ਉਹ ਮਰ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਫਿਰ ਪੈਲੀਆਂ ਪੱਧਰੀਆਂ ਕੀਤੀਆਂ ਤੇ ਪੱਧਰੀਆਂ ਕਰਨ ਤੋਂ ਬਾਅਦ ਮੁੜ ਕਣਕ ਦੀ ਜਿਹੜੀ ਹੈ ਉਹ ਬਿਜਾਈ ਕੀਤੀ ਗਈ ਹੈ ਤੇ ਕਣਕ ਦੀ ਬਿਜਾਈ ਦਾ ਜਿਹੜਾ ਇਸ ਤੋਂ ਪਹਿਲਾਂ ਬੀਜ ਵੀ ਵੰਡਿਆ ਗਿਆ ਸੀ ਤੇ ਬੀਜ ਦੇ ਨਾਲ ਨਾਲ ਇਸ ਸਮੇਂ ਦੌਰਾਨ ਖਾਸ ਤੌਰ ਦੇ ਉੱਤੇ ਜਿਹੜੇ ਤੇਲ ਸੀ ਉਹ ਵੀ ਵੰਡ ਕੀਤੀ ਗਈ ਸੀ। ਤਾਂ ਹੁਣ ਜਦੋਂ ਲੋੜ ਹੈ ਖਾਦ ਦੀ ਤਾਂ ਖਾਦ ਵੀ ਜਿਹੜੀ ਆ ਉਹ ਇੱਥੇ ਮੁਹੱਈਆ ਕਰਵਾ ਦਿੱਤੀ ਗਈ ਆ। ਤੇ ਨਾਲ ਗੱਲਬਾਤ ਕਰਦੇ ਆ ਪਿੰਡ ਦੇ ਮੋਹਤਬਾਰ ਸੱਜਣ ਨੇ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਖਾਦ ਲੈ ਕੇ ਜਿਹੜੀ ਅਦਾਰਾ Ajit ਦੀ ਟੀਮ ਪਹੁੰਚੀ ਹੋਈ ਹੈ?
ਅ, ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ, ਅ, ਪਿੰਡ ਸਾਡਾ ਲੰਗੋਮਾਹਲ ਆ। ਅਸੀਂ ਅਦਾਰਾ Ajit ਦੇ ਬਹੁਤ ਬਹੁਤ ਤੇ ਆਪਣਾ ਧੰਨਵਾਦੀ ਹਾਂ ਜਿਨ੍ਹਾਂ ਨੇ ਮਤਲਬ ਸਾਡੇ ਲੋੜ ਕਿਸਾਨਾਂ ਦੀ ਖਾਦ ਸਮੱਗਰੀ ਭੇਜੀ ਆ ਤੇ ਵੈਸੇ ਵੀ ਬਹੁਤ ਜ਼ਰੂਰਤ ਸੀ, ਯੂਰੀਆ ਦੀ ਸ਼ਾਰਟੇਜ ਬਹੁਤ ਚੱਲ ਰਹੀ ਆ ਤੇ ਕਿਸਾਨਾਂ ਨੂੰ ਜ਼ਰੂਰਤ ਸੀ ਇਹਦੀ। ਅਸੀਂ ਬਹੁਤ ਬਹੁਤ ਆਪਣੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।